ਮੈਂ ਜਿਹੜਾ ਮੰਗ ਪੱਤਰ ਹੀ ਮਾਈਂਡਡ ਨਹੀਂ ਆਇਆ ਇੱਕ ਰਿਕੁਐਸਟ ਦੇਂਤੀ ਲੱਗੇ ਕਿਉਂਕਿ 23 ਜੂਨ ਨੂੰ ਮੈਂ ਇੱਕ ਮੇਲ ਭਾਈ ਸੀ ਸ਼੍ਰੀ ਅਕਾਲਪੁਰ ਸਾਹਿਬ ਕਿਉਂਕਿ ਸਾਨੂੰ ਆਸ ਹੈ ਜੀ ਇਹ ਕਿ ਸ਼੍ਰੀ ਹਰਗੋਬਿੰਦ ਸਾਹਿਬ ਜਿਨੇ ਬਿਸ਼ਾਏ ਨੇ ਇਹ ਜੀ ਸਥਾਪਨਾ ਕੀਤੀ ਸੀ ਜਿੱਤੇ ਸਾਰਜੋੜ ਹੱਤ ਦੀ ਗੱਲ ਹੋ ਸਕਦੀ ਹੈ ਇਸ ਕਰਕੇ ਮੈਂ ਇੱਕ ਮੇਲ ਭਾਈ ਸੀ ਜਿਹਦੇ ਵਿੱਚ ਪਰਮਜੀਤ ਸਿੰਘ ਮੈਂ ਜੋ ਕਿ ਸਾਬਕਾ ਪ੍ਰਧਾਨ ਰਾਜਕਨ ਉਹਨਾਂ ਨੇ ਬੰਗਲਾ ਸਾਹਿਬ ਗੁਰਦੁਆਰੇ ਦੇ ਵਿੱਚ ਔਨ ਰਿਕਾਰਡ ਬੋਲਿਆ कि मैं 22 28 18 लाख मेंबरानो ਦਿੱਤਾ ਸੀ ਵੋਟਾਂ ਪਾਉਣ ਵਾਸਤੇ ਲੇਕਿਨ ਵੋਟਾਂ ਨਾ ਨਹੀਂ ਪਈਆਂ ਮੈਂਬਰ ਵੀਕ ਕੇ ਗਏ ਜਾਂ ਬਦਲ ਗਏ ਉਧਰ ਚਲੇ ਗਏ ਮਤਲਬ ਕਹਿੰਦਾ ਹੈ ਕਿ ਗੁਰੂ ਕਾਰ ਦੀ ਚੋਣ ਹੋਵੇ ਗੁਰੂ ਕਾਰ ਦੀ ਪ੍ਰਧਾਨਗੀ ਕਰਨੀ ਹੋਵੇ ਕੋ ਸਟੋਡੀਅਨ ਆਪਾਂ ਗੁਰੂ ਕਾਰ ਦੇ ਬੰਨਾ ਹੋਵੇ ਤੇ ਉਹਦੇ ਵਾਸਤੇ ਅਸੀਂ ਮਤਲਬ ਪੈਸੇ ਕਿਉਂ ਦੇ ਰਹੇ ਆ ਮਤਲਬ ਪੈਸੇ ਦਾ ਮਤਲਬ ਇਹ ਕਿ ਤੇ ਸੇਵਾ ਹੈਗੀ ਹੈ ਤੇ ਇਸ ਕਰਕੇ ਮੈਨੂੰ ਉਹ ਗੱਲ ਬੜੀ ਚੁਭੀ ਸੀ ਤੇ ਮੈਂ ਮੇਲ ਪਾਈ ਸੀ ਛੇ ਗੱਲ ਤੱਕ ਸਾਫ ਤੇ ਪਰ ਮੈਨੂੰ ਉਧਰੋਂ ਦੀ ਕੋਈ ਰਿਪੋਰਟ ਨਹੀਂ ਆਇਆ ਸੀ ਤੇ ਇਸ ਕਰਕੇ ਅੱਜ ਮੈਂ ਹਾਰਡ ਕਾਪੀ ਲੈ ਕੇ ਆਈਆਂ ਅਤੇ ਦੁਬਾਰਾ ਬੇਨਤੀ ਕਰਨ ਆਈਆਂ ਆਪਣੀ ਫਰਿਆਦ ਲੈ ਕੇ ਆਈਆਂ ਉਸ ਦਰ ਦੇ ਉੱਪਰ ਜਿੱਥੇ ਕਿ ਹਾਕਰ ਸੱਚ ਦੀ ਗੱਲ ਹੁੰਦੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈਗੇ ਨੇ ਜਿਨ੍ਹਾਂ ਨੇ ਇਹੋ ਜਿਹਾ ਕੰਮ ਕੀਤਾ ਹੈ ਉਹਨਾਂ ਨੂੰ ਪੰਚ ਤੋਂ ਛੇਕਿਆ ਜਾਏ ਤਾਂ ਕਿ ਉਹ ਦੁਬਾਰਾ ਕਦੇ ਵੀ ਉਹਨਾਂ ਨੂੰ ਕੋਮ ਦੀ ਨੁਮਾਇੰਦਗੀ ਕਰਨ ਦਾ ਮੌਕਾ ਨਾ ਮਿਲੇ ਕਿਉਂਕਿ ਜਿਹੜੇ ਮੈਂਬਰ ਖਰੀਦ-ਫਰੋਖ ਦੀ ਗੱਲ ਕਰ ਰਹੇ ਨੇ ਇਹਦਾ ਮਤਲਬ ਕੀ ਹੈ ਤੇ ਇਹਦਾ ਮਤਲਬ ਇਹ ਹੈ ਕਿ ਜਿਹੜੇ ਮੈਂਬਰ ਖਿਦਨਗੇ ਇਹਨਾਂ ਨੇ ਪੈਸੇ ਦੇ ਕੇ ਤੇ ਇਹਦਾ ਮਤਲਬ ਇਹ ਹੋਏਗਾ ਬਾ ਚੋਣਾ ਨੇ ਉਥੇ ਲਈ ਕੁਝ ਨਾ ਕੁਝ ਗਲਤ ਕੰਮ ਕਰਨਗੇ ਤਾਂ ਹੀ ਤੇ ਕਮਾਣਗੇ ਤੇ ਗੁਰੂ ਘਰ ਦੀ ਸੇਵਾ ਵਾਸਤੇ ਇਹ ਜਿਹੜਾ ਕੰਮ ਹੈ ਉਹ ਮੈਨੂੰ ਬਿਲਕੁਲ ਪਸੰਦ ਆਇਆ ਅਸ ਕਰਕੇ ਮੈਂ ਬੇਨਤੀ ਕਰਦੀ ਆਂ ਸ਼੍ਰੀ ਕਾਂਤਕਾ ਸਾਹਿਬ ਦੇ ਦਫੇਦਾਰ ਸਾਹਿਬ ਨੂੰ ਕਿ ਤੁਸੀਂ ਇਹ ਫੈਸਲਾ ਆਪ ਕਰੋ ਕਿਉਂਕਿ ਆਪ ਲੈਣਾ ਚਾਹੀਦਾ ਹੈ ਕਿ ਇਸ ਦਾ ਉਹਨ ਰਿਕਾਰਡ ਹੈਗਾ ਮੈਂ ਲਿੰਕ ਭੇਜ ਆਇਆ ਉਹਨਾਂ ਨੂੰ ਮੇਲ ਤੇ ਮੈਂ ਲਿੰਕ ਵੀ ਭੇਜਿਆ ਸੀ ਤੇ ਮੈਂ ਚਿੱਠੀ ਵੀ ਪਾਈ ਸੀ ਕੱਲ ਮੈਂ ਦੁਬਾਰਾ ਆਪਣੇ ਮੰਗ ਪੱਤਰ ਲੈ ਕੇ ਆਈ ਆਂ ਤੇ ਇਹ ਕੋਈ ਨਾ ਵਾਕਿਆ ਹੈਗਾ ਜਦੋਂ ਐਜ 23 ਜੂਨ ਨੂੰ ਮੈਂ ਮੇਲ ਪਾਈ ਸੀ ਦੋਸਤੋ ਇੱਕ ਜਾਂ ਦੋ ਦਿਨ ਪਹਿਲੇ ਦਾ ਵਾਕਿਆ ਹੈਗਾ ਇਹ ਜੋ ਜੂਨ 2025 ਦੇ ਵਿੱਚ ਕੋਈ ਹੋਰ ਵੀ આરોਪ ਹੈ ਵੀ ਪਰਮਿਸ ਕਰਨ ਲੱਗੇ ਇਸ ਨੂੰ ਬੋਲਰ ਦਾ ਖਜ਼ਾਨਾ ਰੱਖਦੇ ਰਹੇ ਜਦੋਂ ਇਹ ਅਸਲ ਵਿੱਚ ਦਿੱਲੀ ਮਿਟੀ ਦਾ ਐਕਟ ਹੈ ਕਿ ਐਕਟ ਦੇ ਵਿੱਚ ਤੁਸੀਂ ਆਪਣੀ ਫੈਮਲੀ ਦੇ ਮੈਂਬਰਸ ਨੂੰ ਕੋਈ ਕੰਮ ਨਹੀਂ ਦੇ ਸਕਦੇ ਉਹਦੇ ਵਿੱਚ ਉਹਨਾਂ ਨੇ ਕੰਮ ਦਿੱਤਾ ਆਪਣੇ ਪਰਿਵਾਰ ਨੂੰ ਆਪਣੇ ਫੈਮਲੀ ਮੈਂਬਰਸ ਨੂੰ ਇਸ ਕਰਕੇ ਅਸੀਂ ਹੁਣੇ ਹੀ ਗੱਲ ਹਾਊਸ ਲਾ ਕੇ 38 ਮੈਂਬਰਾਂ ਨੇ ਉਹਨਾਂ ਦੀ ਮੈਂਬਰਸ਼ਿਪ ਵੀ ਖਾਰਜ ਕੀਤੀ ਹੈ ਕਿਉਂਕਿ ਜੋ ਐਕਟ ਐਕਟ ਵਿੱਚ ਤੁਸੀਂ ਬਲੱਡ ਰਿਲੇਸ਼ਨ ਨੂੰ ਕੋਈ ਵੀ ਫਾਇਦਾ ਕੋਈ ਬਿਜ਼ਨਸ ਨਹੀਂ ਕਰ ਸਕਦੇ ਤੇ ਉਹਨਾਂ ਨੇ ਉਹ ਕੀਤਾ ਤੇ ਉਹਦੇ ਵਾਸਤੇ ਵੀ ਅਸਾਂ ਉਹਦੀ ਮੈਂਬਰੀ ਖਾਰਜ ਕੀਤੀ ਹੈ ਤਿੰਨ ਮੈਂਬਰਾਂ ਦੀ ਜਿਨ੍ਹਾਂ ਨੇ ਇਹ ਕੰਮ ਕੀਤਾ ਸੀ ਇਹਨਾਂ ਨੇ ਆਪਣਾ ਬੜਾ ਬੜਾ ਦੇ ਕੇ ਫੁਕੀ ਫਾਇਰ ਰਿਚ ਹੈ ਕੀ ਕਰਦੇ ਸੀ ਉਹਨਾਂ ਨੇ ਉਹਦੇ ਵਿੱਚ ਉਹਨਾਂ ਦਾ ਕੋਈ ਸਟੀਲ ਸਟੀਲ ਦੇ ਭਾਂਡਿਆਂ ਦਾ ਬਿਜ਼ਨਸ ਹੈ ਜਿਦੇ ਵਿੱਚ ਉਹਨਾਂ ਨੇ ਆਪਣੀ ਕੰਪਨੀ ਦੇ ਨਾਲ ਟਰਮਸ ਡੀਐਸਜੀਐਮ ਤੋਂ ਪੇਮਟਾਂ ਲਈਆਂ ਹਨ ਯਾਨੀ ਇਹ ਟਰਮਸ ਕੀਤੀਆਂ ਆਈਆਂ ਹੁੰਦੀਆਂ ਹਨ ਤੋਸ ਨਹੀਂ ਹੈ ਇਹ ਐ ਇੱਕ ਤਾਂ ਹੈ ਦਿੱਲੀ ਸਿਟੀ ਕੋਰਪੋਰੇਸ਼ਨ ਪ੍ਰਬੰਧਕ ਮੈਂਟੀ ਦਾ ਇੱਕ ਤਾਂ ਹੈ ਐਕਟ ਦੇ ਵਿੱਚ ਆਪਣੇ ਪਰਿਵਾਰ ਨੂੰ ਤੁਸੀਂ ਕੋਈ ਵੀ ਬਿਜ਼ਨਸ ਨਹੀਂ ਦੇ ਸਕਦੇ ਕੋਈ ਕੰਮ ਨਹੀਂ ਦੇ ਸਕਦੇ